ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਲੋਹਕੇ। ਲੋਹਕਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਕੈਰੋਂ ਤੋਂ ਕੋਈ ਡੇਢ ਕਿਲੋਮੀਟਰ ਦੀ ਦੂਰੀ ਆ, ਪੱਟੀ ਸ਼ਹਿਰ ਤੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਲੋਹਕੇ ਦੀ। ਸੋ ਦੋਸਤੋ, ਇਹ ਪਿੰਡ ਜਿਹੜਾ ਖਾਸ ਤੌਰ ਤੇ ਇੱਕ ਵੀ ਦੱਸ ਦਈਏ ਵੀ ਪੱਟੀ ਸ਼ਹਿਰ ਤੋਂ ਜਿਹੜੀ ਸੜਕ ਤਰਨਤਾਰਨ ਸਾਹਿਬ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਲੋਹਕਾ ਆਉਂਦਾ ਦੋਸਤੋ। ਠੀਕ ਆ ਜੀ। ਜੰਡੋ ਕੇ ਸਰਹਾਲੀ ਵੀ ਅੱਗੇ ਇਸੇ ਸੜਕ ਦੇ ਉੱਪਰ ਹੀ ਆ ਤੇ ਇਹ ਸੜਕ ਜਿਹੜੀ ਅੱਗੇ ਨੈਕਸਟ ਅੱਗੇ ਸਿੱਧੀ ਜਿਹੜੀ ਦੋਸਤੋ ਤਰਨਤਾਰਨ ਸਾਹਿਬ ਚਲੀ ਜਾਂਦੀ ਆ। ਸਭ ਤੋਂ ਪਹਿਲਾਂ ਵੀਰ ਰਾਜੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ ਵੀਰ ਜੀ?
ਵਧੀਆ ਜੀ।
ਅੱਛਾ ਵੀਰ ਰਾਜੇ, ਪਸ਼ੂ ਵਿਕੀ ਜਾਂਦੇ ਆ, ਆਈ ਜਾਈ ਜਾਂਦੇ ਆ?
ਹਾਂਜੀ ਹਾਂਜੀ ਭਾਜੀ।
ਠੀਕ ਆ। ਅੱਜ ਵਹਿੜਾਂ ਆਪਾਂ ਵੈਸੇ ਤਿੰਨ ਪਾਉਣੀਆਂ ਸੀ, ਜਿਹੜੀ ਇੱਕ ਸੂਈ ਉਹ ਪਾਉਣੀ ਸੀ ਖਾਸ ਤੌਰ ਤੇ।
ਹਾਂਜੀ ਭਾਜੀ, ਉਹ ਸੇਲ ਹੋ ਗਈ ਅੱਜ। ਉਹ ਤਰ੍ਹਾਂ ਇਹ ਤਾਂ ਨਹੀਂ ਪਾਉਣੀਆਂ ਅੱਜ, ਇਹ ਕੱਚੀਆਂ ਸੀ ਹਲੇ, ਤੇ ਫਿਰ ਮੈਂ ਕਿਹਾ ਚਲੋ ਤੁਸੀਂ ਆਏ ਜੇ ਹੁਣ ਤੇ ਫਿਰ ਇਹਨਾਂ ਦੀ ਪਾ ਦਿੰਦੇ ਅੱਜ।
ਅੱਛਾ,
ਉਹ ਤਰ੍ਹਾਂ ਉਹ ਵੈੜ ਅੰਦਰ ਸੀ ਤੇ ਉਹਦੀ ਉਹ ਤਰ੍ਹਾਂ ਉਹਦੀ ਕੱਲੀ ਦੀ ਪਾਉਣੀ ਸੀ ਅੱਜ।
ਚਲੋ ਕੋਈ ਗੱਲ ਨਹੀਂ। ਅੱਛਾ, ਉਹ ਸੇਲ ਹੋ ਚੁੱਕੀ ਆ।
ਹਾਂਜੀ, ਉਹ ਸੇਲ ਹੋ ਗਈ ਹੈ ਜੀ।
ਠੀਕ ਆ ਜੀ।
ਹਾਂਜੀ,
ਤੇ ਇਹ ਆਪਣੇ ਕੋਲ ਦੋ ਵਹਿੜਾਂ ਕਿੰਨੇ ਕਿੰਨੇ ਦਿਨ ਹਜੇ ਲੈ ਜਾਣਗੀਆਂ?
ਇਹ ਤੁਸੀਂ ਪੰਦਰਾਂ ਪੰਦਰਾਂ ਦਿਨ ਲਾ ਕੇ ਚੱਲੋ ਹਲੇ।
ਠੀਕ ਹੈ ਜੀ।
ਹਾਂਜੀ,
ਆਹ ਤੋਂ ਆਹ ਥੋੜ੍ਹੇ ਜ਼ਿਆਦਾ ਦਿਨ ਲੈਂਦੀ ਕਿ ਪੰਦਰਾਂ ਕੁ ਲੈ ਲੈਂਦੀ ਹੈ ਪਹਿਲੇ ਨੰਬਰ ਵਾਲੀ?
ਇਹਨੇ ਕੀ ਲਾ ਲਓ ਤੁਸੀਂ ਉਸ ਤਰ੍ਹਾਂ ਪਹਿਲਾਂ ਤੱਕ ਜੂਨੇ ਦਿਨ ਖੜੂ ਉਨੀ ਤਲ ਥੱਲੇ ਆਊਗੀ।
ਅੱਛਾ ਅੱਛਾ, ਵਹਿੜ ਚੰਗੀ ਹੈ ਵੈਸੇ।
ਹਾਂਜੀ, ਚਾਲੀ ਲੀਟਰ ਦੇ ਦੁੱਧ ਦੀ ਗਰੰਟੀ, ਚਾਲੀ ਲੀਟਰ ਦੁੱਧ ਦਾ ਦੱਸਿਆ ਜੀ ਉਹਨਾਂ ਪਿੱਛੋਂ।
ਕੀ ਪਿੱਛੋਂ ਰਿਕਾਰਡ ਕੂਡ ਦੱਸਿਆ ਉਹਨਾਂ ਨੇ? ਚਾਲੀ ਲੀਟਰ ਦਾ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਆਪਾਂ ਸ਼ੁਰੂਆਤ ਇਸ ਵਹਿੜ ਤੋਂ ਕਰ ਲੈਂਦੇ ਆ।
ਉਹ ਵੱਛੀ ਕਰਿਓ ਗਾੜੀ।
ਇੱਕ ਵਾਰੀ ਵਹਿੜ ਤੁਹਾਨੂੰ ਪੂਰੀ ਦਿਖਾ ਦਿੰਦੇ ਆ, ਪੂਰੀ ਬਾਡੀ ਸਟਰਕਚਰ ਵਿਖਾ ਦਿੰਦੇ ਆ। ਸੋ ਆਰਡਰ ਦੀ ਕੁਆਲਿਟੀ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਠੀਕ ਹੈ ਜੀ। ਸੋ ਚੰਗੀ ਮਿਲਕਿੰਗ ਵਾਲੀ ਦੱਸ ਰਿਹਾ ਵੀਰ ਵਹਿੜ ਵੀ ਪਹਿਲੇ ਸੂਬੇ ਦੋਸਤੋ। ਹੁਣ ਪਹਿਲਣ ਕਿ ਦੂਜੇ ਆ?
ਦੂਜਾ ਸੂਆ ਛਿੱਗੀ ਆ ਤੈਨੂੰ।
ਠੀਕ ਹੈ ਜੀ। ਮੋਹਰ ਛਿੱਗੀ ਆ ਦੋਸਤੋ, ਦੂਜਾ ਸੂਆ ਵੀਰ ਦੱਸ ਰਿਹਾ ਵੀ ਦੂਜਾ ਸੂਆ ਹੁਣ ਸੂਣੀ ਅੱਗੇ ਤੇ ਚੰਗੀ ਮਿਲਕਿੰਗ।
ਥਣਾ ਦਾ ਵਿਰਲ ਵੇਖੋ ਕਰਾਂ।
ਹੂੰ ਸੋ ਚੰਗੀ ਮਿਲਕਿੰਗ ਵਾਲੀ ਆ ਦੋਸਤੋ। ਬਾਕੀ ਆਰਡਰ ਕੁਆਲਿਟੀ ਸੋਹਣੀ ਬਣਾ ਰਹੀ ਆ। ਹਜੇ ਦਿਨ ਵੀ ਘੱਟੋ ਘੱਟ ਵੀ ਦਸ ਤੋਂ ਪੰਦਰਾਂ ਦਿਨਾਂ ਦਾ ਆਈਡੀਆ ਰੱਖ ਕੇ ਕੋਈ ਵੀਰ ਸੌਦਾ ਕਰੇ। ਬਾਕੀ ਵੰਡ ਵੁੰਡ ਤੁਹਾਨੂੰ ਦਿਖਾ ਦਈਏ, ਬਹੁਤ ਸੋਹਣੀ ਵੰਡ ਆ। ਵੇਖੋ ਗਿੱਠ ਗਿੱਠ ਤੇ ਥਣ। ਠੀਕ ਆ ਜੀ। ਸੱਜੀ ਖੱਬੀ ਬਹਿਣੀ ਦੀ ਤੁਸੀਂ ਵਿੱਥ ਵਿਰਲ ਚੈੱਕ ਕਰੋ ਵੀ ਗਿੱਠ ਗਿੱਠ ਤੇ ਥਣ ਲੱਗਾ। ਆਹ ਲਓ ਜੀ, ਆਹ ਲਓ। ਠੀਕ ਆ। ਸੋ ਬਾਕੀ ਆਰਡਰ ਦਾ ਸਟਰਕਚਰ ਬਹੁਤ ਸੋਹਣਾ ਦੋਸਤੋ, ਫਾੜੀ ਵਾਲਾ ਚੱਡਾ ਤੇ ਵੱਡੀ ਵੈੜ ਆ। ਮੇਰਾ ਵੀਰ ਕੋਈ ਇਹ ਧਿਆਨ ਦੇ ਵਿੱਚ ਰੱਖ ਕੇ ਸੌਦਾ ਕਰਿਓ, ਵੱਡੀ ਵੈੜ ਆ। ਵੱਡੀ ਦੋਸਤੋ ਮਿਲਕ ਵਾਲੇ ਪਾਸਿਓਂ ਵੀ ਆ, ਵੈਸੇ ਕੱਦ ਕਾਠੀ ਵੀ ਬਹੁਤ ਸੋਹਣਾ, ਰੰਗ ਵੀ ਇੱਕ ਇੱਕ ਰੰਗ ਬਿਲਕੁਲ ਬਲੈਕ।
ਰਾਜੀ ਆ ਪੂਰੇ
ਕੁਝ ਕੁ ਲੇਵੇ ਹਵਾਨੇ ਦੇ ਥੱਲੇ ਤੁਹਾਨੂੰ ਵਿਖਾਉਣੇ ਆ। ਇੱਕੋ ਇੱਕ ਜਿਹੜਾ ਦੋਸਤੋ ਵਾਈਟ ਸਪੌਟ ਜਿਹੜਾ ਨਜ਼ਰ ਆ ਰਿਹਾ ਇੱਧਰਲੀ ਸਾਈਡ ਦੋਵਾਂ ਪਾਸੇ, ਸੱਜੀ ਖੱਬੀ ਬਹਿਣੀ ਵਾਲੇ ਪਾਸੇ।
ਦੋਵਾਂ ਪਾਸੇ ਆ।
ਠੀਕ ਹੈ ਜੀ। ਠੀਕ ਆ। ਤੇ ਵੀਰ ਰਾਜੇ, ਇਹਨੂੰ ਬਾਹਰ ਕੱਢ ਕੇ ਦਿਖਾਈਏ ਮਾੜਾ ਤੋੜ ਕੇ, ਖੁੱਲੇ ਇੱਧਰ ਲੈ ਆਓ ਥਾਂ ਤੇ। ਸੋ ਵੈੜ ਦੋਸਤੋ ਚੰਗੀ ਸਪੈਸ਼ਲ, ਚੰਗੀ ਖਾਸ ਸਪੈਸ਼ਲ ਵੈੜ ਆ। ਬਾਕੀ ਪਸੰਦ ਆਊਗੀ ਸਾਰੇ ਵੀਰਾਂ ਨੂੰ। ਆਪਾਂ ਤੁਹਾਨੂੰ ਇੱਕ ਵਾਰੀ ਲੰਮਾ ਤੋੜ ਕੇ ਇੱਧਰ ਜ਼ਰੂਰ ਦਿਖਾਉਣੇ ਆ। ਇੱਧਰ ਦੇਖੋ।
ਬਾਕੀ ਪੂਰੀ ਠੰਡੀ ਸੀਲ ਆ, ਕੋਈ ਚੱਕਰ ਨਹੀਂ, ਇਹੋ ਜਿਹੀ ਗੱਲਬਾਤ ਨਹੀਂ।
ਹੂੰ ਸੋ ਬਹੁਤ ਪਿਆਰੀ ਦੋਸਤੋ, ਰੰਗ ਸ਼ਾਈਨਿੰਗ ਪੂਰੀ ਵੇਖੋ ਤੁਸੀਂ ਵੈੜ ਦੇ ਪਿੰਡੇ ਤੇ ਸ਼ਾਈਨਿੰਗ ਸ਼ੂਨਿੰਗ ਪੂਰੀ ਆ। ਸੋ ਬਿਲਕੁਲ ਨਸਲ ਬਰੀਡ ਦੇ ਵਿੱਚ ਪੂਰੀ ਆ। ਕੰਨ ਕੁੰਨ ਦਾ ਸਾਈਜ਼ ਵੇਖੋ, ਫੇਸ ਕੁਆਲਿਟੀ ਠੀਕ ਆ। ਤੇ ਬਹੁਤ ਚੰਗੀ ਮਿਲਕ ਕਪੈਸਿਟੀ ਵਾਲੀ ਵੀਰ ਦੱਸ ਰਿਹਾ ਵੀ ਚੰਗੀ ਮਿਲਕ ਕਪੈਸਿਟੀ ਰਹੂਗੀ ਇਸ ਵੈੜ ਦੀ।
ਦੰਦੋਂ ਛਿੱਗੀ, ਦੰਦੋਂ ਛਿੱਗੀ ਜੋ ਪਿਓਰ।
ਕੋਈ ਚਵਾ ਦੂਗੀ ਤੀਹ ਪੈਂਤੀ ਲੀਟਰ ਤੋਂ ਪਲੱਸ?
ਨਹੀਂ ਜੀ, ਚਾਲੀ ਤੱਕ ਜਾਊਗੀ ਇਹ।
ਚਾਲੀ ਤੱਕ ਜਾਊਗੀ।
ਹਾਂਜੀ ਹਾਂਜੀ
ਠੀਕ ਆ ਵੀਰ। ਪਿੱਛੋਂ ਜਿੱਥੋਂ ਖਰੀਦੀ ਆ ਕੋਈ ਰਿਕਾਰਡ ਰਿਕੂਡ ਦੱਸਿਆ ਗਿਆ ਪਹਿਲੇ ਸੂਬੇ ਤੁਹਾਨੂੰ?
ਹਾਂਜੀ, ਉਹਨਾਂ ਨੇ ਦੱਸਿਆ ਵਾ ਛੱਤੀ ਲੀਟਰ ਦਾ ਦੱਸਦੇ ਆ ਘਰ ਰਿਕਾਰਡ। ਉਹ ਘਰ ਚੋਂ ਵਹਿੜ ਆਈ, ਇਹ ਨਹੀਂ ਵੀ ਫਾਰਮ ਚੋਂ ਆਈ ਜਾਂ ਕਿਸ ਤਰ੍ਹਾਂ ਵਾ, ਘਰ ਵਾਲਿਆਂ ਤੋਂ ਵਹਿੜ ਲਈ ਆਪਾਂ।
ਅੱਛਾ ਜੀ, ਹਾਂਜੀ ਠੀਕ ਹੈ ਜੀ।
ਮੱਝਾਂ ਦੇ ਵਿੱਚ ਹੀ ਦੋ ਮੱਝਾਂ ਦੋ ਗਾਵਾਂ ਰੱਖੀਆਂ ਉਹਨਾਂ ਨੇ, ਚੰਗੇ ਰਿਕਾਰਡ ਵਾਲੀਆਂ ਹੀ ਆ।
ਹਾਂ ਅੱਛਾ ਅੱਛਾ ਠੀਕ ਹੈ ਵੀਰ।
ਹਾਂਜੀ,
ਆ ਤੋਰ ਦਈਏ ਇੱਕ ਵਾਰੀ ਫੇਰ ਇਹਨੂੰ। ਬਾਕੀ ਦੋਸਤੋ ਵੇਖਦੇ ਹਾਂ ਸਾਰ ਵੀਰਾਂ ਨੂੰ ਪਤਾ ਲੱਗ ਜੂਗਾ। ਬਾਕੀ ਹਜੇ ਆਰਡਰ ਹੋਰ ਤਿਆਰ ਕਰਨਾ, ਕੋਈ ਇੱਥੇ ਜਾ ਕੇ ਸਟਾਪ ਨਹੀਂ ਲਾਉਣਾ ਕਰਮ ਵਾਲੀ ਨੇ, ਆਰਡਰ ਹੋਰ ਬਣਾਊਗੀ। ਬਾਕੀ ਤੋਰਾ ਕੋਈ ਵੀਰ ਚੈੱਕ ਕਰ ਸਕਦਾ, ਬਹੁਤ ਸੋਹਣਾ ਤੋਰਾ। ਨਖੇੜ ਤੁਹਾਨੂੰ ਦੱਸ ਹੀ ਦਿੱਤਾ, ਆਪਸੀ ਥਣਾਂ ਦਾ ਨਖੇੜ ਬਹੁਤ ਸੋਹਣਾ, ਠੀਕ ਹੈ ਜੀ। ਗਿੱਠ ਗਿੱਠ ਤੇ ਥਣ, ਵਿਰਲਾਂ ਵੰਡਾਂ ਬਹੁਤ ਜ਼ਿਆਦੀਆਂ ਚੰਗੀਆਂ। ਤੇ ਆ ਲਓ,
ਬਾਹਰ ਬੰਦੀ ਇੱਥੇ।
ਆ ਬੰਨ ਦਿਓ ਜੀ, ਬਾਹਰ ਹੀ ਬੰਨ ਦਿਓ, ਕੋਈ ਨਹੀਂ। ਠੀਕ ਆ। ਅੱਛਾ ਰਾਜੇ, ਕੀ ਕਰਦੇ ਆ ਮੰਗ, ਡਿਮਾਂਡ ਕੀ ਕਰਦੇ ਜੀ?
ਮੁੱਲ ਜੋ ਮਰਜ਼ੀ ਕਰੀਏ ਜੀ, ਇਹੋ ਜਿਹੀਆਂ ਵਹਿੜਾਂ ਦਾ ਡੇਢ ਡੇਢ ਲੱਖ ਵੀ ਮੰਗਦੇ ਲੋਕੀ, ਆਪਾਂ ਪਚਾਨਵੇਂ ਹਜ਼ਾਰ ਚੋਂ ਮਾਨਤਾਨ ਕਰਾਂਗੇ ਇਹਦਾ।
ਆ ਪਚਾਨਵੇਂ ਚ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਪਚਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਨ ਹੋਊਗਾ। ਬਾਕੀ ਵੈੜ ਚੰਗੀ ਸਪੈਸ਼ਲ ਆ, ਵੇਖਦੇ ਹਾਂ ਸਾਰ ਵੀਰਾਂ ਦੀ ਅੱਖ ਚੜ ਜਾਣੀ ਆ। ਸੋ ਬਾਕੀ ਜਿਹੜੇ ਵੀਰ ਨਸਲ ਬਰੀਡ ਦੇ ਉੱਪਰ ਕੰਮ ਕਰਦੇ ਉਹਨਾਂ ਨੂੰ ਨਾਰਮਲੀ ਪਤਾ ਲੱਗ ਜਾਣਾ। ਥਣ ਚੱਡੇ ਦੀ ਸਾਫ ਸੁਥਰੀ ਆ, ਮਾਲਕਾਨਾ ਪੂਰੀ, ਆਰਡਰ ਊਡਰ ਦੀ ਕੁਆਲਿਟੀ ਹਜੇ ਹੋਰ ਬਣਾ ਕੇ ਤਿਆਰ ਕਰੂਗੀ, ਠੀਕ ਆ। ਸੋ ਵੇਣ ਵੂਣ ਕਾਫੀ ਸੋਹਣੀਆਂ ਹਵਾਨੇ ਲੇਵੇ ਤੇ ਉੱਭਰੀਆਂ ਹੋਈਆਂ ਨਜ਼ਰ ਆ ਰਹੀਆਂ ਦੋਨਾਂ ਪਾਸੇ, ਠੀਕ ਹੈ ਜੀ। ਅੱਛਾ ਆ ਜਾਓ ਰਾਜੇ ਭਾਈ, ਜਿਹੜੀ ਇੱਕ ਆਪਣੇ ਕੋਲ ਸੈਕਿੰਡ ਨੰਬਰ ਤੇ ਆਹ ਵੈੜ ਸੀਗੀ, ਇਹ ਵੀ ਐਚ ਐਫ ਬਰੀਡ ਦੇ ਵਿੱਚ ਆ। ਇਹ ਸੂਆ ਕਿੰਨਵਾਂ ਸੂੰਦੀ ਹੈ ਜੀ? ਇਹ ਸੂਆ ਅੱਗੇ ਕਿੰਨਵਾਂ ਹੈ?
ਇਹ ਵੀ ਦੂਜਾ ਸੂਆ ਹੀ ਜੀ, ਇਹ ਵੀ ਦੂਜਾ ਸੂਆ ਹੀ ਹੈ ਇਹ ਵੀ।
ਦੂਜਾ ਹੀ ਹੈ।
ਹਾਂਜੀ,
ਤੇ ਇਹਦਾ ਕੋਈ ਰਿਕਾਰਡ ਪਿੱਛੋਂ ਪੁੱਛਿਆ ਕਿੰਨਾ ਕੁ ਸੀ ਮਿਲਕ ਪਹਿਲੇ ਸੂਬੇ ਦਾ?
ਇਹਦਾ ਰਿਕਾਰਡ ਉਹਨਾਂ ਨੇ ਦੱਸਿਆ ਵੈਸੇ ਤੀਹ ਬੱਤੀ ਲੀਟਰ ਦਾ ਦੱਸਿਆ ਵਾ ਵੈਸੇ, ਬਾਕੀ ਆਪਾਂ ਨੂੰ ਵਿਖਾਲੀ ਤੋਂ ਵੀ ਲੱਗਦਾ ਵੀ ਦੁੱਧ ਇੰਨਾ ਕੱਢੂਗੀ ਰਮਾਨ ਨਾਲ।
ਅੱਛਾ ਠੀਕ ਆ, ਤੀਹ ਬੱਤੀ ਲੀਟਰ।
ਹਾਂਜੀ, ਇਹ ਵੀ ਕੱਚੀ ਆ ਵੈੜ ਹਲੇ।
ਹਾਂਜੀ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਤੀਹ ਬੱਤੀ ਲੀਟਰ ਮਿਲਕਿੰਗ ਪਹਿਲੇ ਸੂਬੇ ਨੇ ਭਰੀ ਆ। ਸੋ ਬਾਕੀ ਜਿਵੇਂ ਦੋਸਤੋ ਪਿੱਛੇ ਓਨਰ ਜਿੱਥੋਂ ਵੀ ਲਿਆਂਦੀਆਂ ਉਹਨਾਂ ਦੇ ਦੱਸਣ ਮੁਤਾਬਕ ਆ। ਬਾਕੀ ਅੱਗੇ ਕਿਸੇ ਵੀਰ ਦਾ ਆਪਣਾ ਨਜ਼ਰੀਆ, ਆਪਣੀ ਜੱਜਮੈਂਟ ਆ ਹਰ ਇੱਕ ਦੀ, ਜਿਹੜੀ ਜਿੱਦਾਂ ਵੀ ਤੁਸੀਂ ਜੱਜਮੈਂਟ ਕਰੋਗੇ ਦੋਸਤੋ ਆਪਦੀ ਸੋਚ ਸਮਝ ਨਾਲ ਖਰੀਦਣਾ ਪਸ਼ੂ। ਕੱਦ ਸੋਹਣਾ ਬੈਠ ਦਾ, ਬਾਕੀ ਵੇਲ ਬੂਲ ਦੀ ਵੀ ਚੰਗੀ ਆ, ਹਾਈਟ ਮੀਡੀਅਮ ਤੋਂ ਉੱਚੀ ਆ, ਵੱਡੀਆਂ ਗਾਵਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਆ। ਬਾਕੀ ਇੱਕ ਵਾਰੀ ਤੁਹਾਨੂੰ ਥਣ ਜ਼ਰੂਰ ਦਿਖਾ ਦਿੰਦੇ ਆ, ਦੇਖੋ ਠੀਕ ਆ ਜੀ।
ਸੋ ਨੇੜੇ ਤੋਂ ਥਣ ਵੇਖੋ ਦੋਸਤੋ, ਰੁੱਗ ਰੁੱਗ ਦਾ ਥਣ ਆ, ਮੱਝਾਂ ਵਾਲਾ ਥਣ ਆਪਾਂ ਕਹਿੰਦੇ ਦੋਹਰਾ ਥਣ, ਠੀਕ ਆ। ਆਹ ਲਾ, ਠੀਕ ਆ ਜੀ।
ਹਾਂਜੀ,
ਸੂਆ ਦੂਜਾ ਸੂਣਾ ਇਸ ਬੈੜ ਨੇ। ਦਿਨ ਕਿੰਨੇ ਕੁ ਲੈਂਦੀ ਹੈ ਵੀਰ ਅਜੇ ਆ?
ਇਹਦੇ ਵੀ ਇੰਨੇ ਕੁ ਰਹਿੰਦੇ ਆ ਜੀ, ਪੰਦਰਾਂ ਕੁ ਦਿਨ ਰਹਿੰਦੇ ਇਹਦੇ ਵੀ।
ਦਸ, ਮਤਲਬ ਕਿ ਦਸ ਕੁ ਦਿਨ ਲੈ ਜੂਗੀ, ਖਿੱਚ ਕੇ ਉੱਤੇ ਟਪਾ ਦੂਗੀ ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ।
ਹਾਂਜੀ, ਨਹੀਂ ਟੱਪੂਗੀ ਜੀ, ਟੱਪੂਗੀ। ਹਾਂਜੀ ਹਾਂਜੀ, ਟੱਪੂਗੀ ਇੰਨੇ ਤੋਂ।
ਠੀਕ ਹੈ ਜੀ। ਲਿਆਓ ਰਾਜੇ ਭਾਈ, ਇਹ ਵੀ ਖੋਲ ਕੇ ਦਿਖਾ ਦਈਏ। ਸੋ ਦੂਜਾ ਸੂਆ ਦੋਸਤੋ, ਦੋਵੇਂ ਵਹਿੜਾਂ ਅੱਜ ਜਿਹੜੀਆਂ ਹੈਗੀਆਂ ਨੇ ਗੱਭਣਾਂ ਨੇ, ਦੋਵੇਂ ਦੂਜੇ ਸੂਬੇ ਸੂੰਦੀਆਂ ਨੇ ਤੇ ਦੋਵਾਂ ਦਾ ਸਮਾਂ ਵੀ ਟਾਈਮ ਇੱਕੋ ਜਿਹਾ ਰਹਿੰਦਾ ਤਕਰੀਬਨ, ਦੋਵਾਂ ਦਾ ਹੀ ਕੋਈ ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਮਾਂ ਹਜੇ ਬਾਕੀ ਆ।
ਬਾਕੀ ਬੂਥੀ ਬਾਥੀ ਵੇਖੋ ਵੈੜ ਦੀ, ਡੇਲਾ ਡੂਲਾ ਕਿਸ ਤਰ੍ਹਾਂ।
ਲਓ ਜੀ, ਠੀਕ ਹੈ ਜੀ, ਤੋਰ ਲਈਏ। ਲਓ ਦੋਸਤੋ, ਬਾਕੀ ਹਜੇ ਬੰਨਾ ਥੰਨਾ ਪੂਰਾ ਬੈੜ ਨੇ ਲਾਏ ਪਈ ਆ। ਦਸਾਂ ਤੋਂ ਪੰਦਰਾਂ ਪੰਦਰਾਂ ਦਿਨਾਂ ਦਾ ਕੋਈ ਆਈਡੀਆ ਰੱਖ ਕੇ ਵੀਰ ਸੌਦਾ ਕਰੇ। ਲਓ ਜੀ, ਠੀਕ ਆ ਬਈ ਰਾਜੇ, ਬੰਦ। ਠੀਕ ਆ। ਅੱਛਾ ਰਾਜਾ, ਰਾਜੇ ਵੀਰ ਕੀ ਕਰਦੇ ਆ, ਡਿਮਾਂਡ ਇਹਦੀ ਕੀ ਰਹੂਗੀ ਮੰਗ?
ਡਿਮਾਂਡ ਇਹਦੀ ਜੀ ਆਪਾਂ ਸੱਤਰ ਹਜ਼ਾਰ ਚ ਮਾਨਤਾਨ ਕਰਾਂਗੇ ਤਾਂ।
ਸੱਤਰ ਚੋਂ।
ਹਾਂਜੀ,
ਠੀਕ ਆ। ਸਮਾਂ ਹਜੇ ਜਿੱਦਾਂ ਕਿ ਲੇਵਾ ਲੂਵਾ ਕਾਫੀ ਵੱਡਾ ਤਿਆਰ ਕਰੂਗੀ, ਢਿੱਲਾ ਢੁੱਲਾ ਬਹੁਤ ਜ਼ਿਆਦੀਆਂ
ਉਹ ਫਿਰ ਬਾਅਦ ਚ ਦਾ ਮਤਲਬ ਜੇ ਹੁਣ ਕੱਚੀ ਵੇਗੀ ਠੀਕ ਹੈ, ਨਹੀਂ ਤੇ ਫਿਰ ਤਿਆਰ ਹੋਈ ਦਾ ਵੱਖਰਾ ਮੁੱਲ ਹੋਊਗਾ।
ਹਾਂ ਹੈ, ਠੰਡੀਆਂ ਠੁੰਡੀਆਂ ਵੈਸੇ ਸੀਲ ਸਲਾ ਕੇ ਫੁੱਲ।
ਹਾਂਜੀ ਹਾਂਜੀ, ਸਾਰੀਆਂ ਸੀਲ ਹੈ, ਦੋਵੇਂ ਵਹਿੜਾਂ ਸੀਲ ਹੈ ਜੀ, ਜਿਸ ਤਰ੍ਹਾਂ ਮਰਜ਼ੀ ਹੱਥ ਉੱਤੇ ਫੇਰੋ, ਕੋਈ ਚੱਕਰ ਨਹੀਂ।
ਹਾਂ ਲਓ ਵੀ। ਸੋ ਦੋਸਤੋ, ਇਹ ਅੱਜ ਦੋ ਨਗ ਸੀਗੇ, ਇੱਕ ਪਹਿਲੇ ਨੰਬਰ ਤੇ ਤੁਹਾਨੂੰ ਬਲੈਕ ਵੈੜ ਦਿਖਾਤੀ ਆ, ਚੰਗੀ ਵਧੀਆ ਮਿਲਕਿੰਗ ਵਾਲੀ ਆ। ਬਾਕੀ ਵੇਖਦੇ ਆ ਸਾਰੇ ਵੀ ਸਾਰੇ ਵੀਰਾਂ ਨੂੰ ਪਤਾ ਲੱਗ ਹੀ ਜਾਣਾ, ਠੀਕ ਆ ਜੀ, ਜਿਹੜੇ ਕੋਈ ਨਸਲ ਬਰੀਡ ਤੇ ਕੰਮ ਕਰਦੇ ਆ, ਫਾਰਮ ਸ਼ੈੱਡ ਦਾ ਕੰਮ ਕਰਦੇ ਆ। ਸੋ ਵੇਖਦੇ ਆ ਸਾਰੇ ਪਤਾ ਲੱਗ ਜੂਗਾ। ਦੋ ਵਹਿੜਾਂ ਨੇ ਤੇ ਦੋਵਾਂ ਦੀ ਆਪਾਂ ਰੇਟ ਤੇ ਡਿਟੇਲ ਤੁਹਾਨੂੰ ਦੱਸ ਦਿੱਤੀ ਆ। ਤੇ ਹਾਂਜੀ ਹਾਂਜੀ ਤੇ ਰਾਜਾ ਭਾਈ ਇੱਕ ਵਾਰੀ ਨੰਬਰ ਨੰਬਰ ਬੋਲ ਦਈਏ ਆਪਣੇ।
ਨਹੀਂ, ਫੋਟੋ ਖਿੱਚ ਕੇ ਚਲੋ ਜਾਓ,
ਹਾਂਜੀ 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 ਹਾਂਜੀ।
ਉਹ ਬਾਅਦ 'ਚ ਫੋਟੋ ਲਾ ਦੇਣੇ ਆ।
ਤੇ ਰਾਜਾ ਭਾਈ ਨੰਬਰ ਬੋਲ ਦਈਏ ਇੱਕ ਵਾਰੀ ਆਪਣੇ।
ਨੰਬਰ ਹੈਗਾ ਜੀ ਇੱਕ ਹੈਗਾ ਅਠਾਨਵੇਂ ਸੱਤ ਸਤਾਈ ਸਤਵੰਜਾ ਨੌ ਸੌ ਤਿੰਨ, ਇੱਕ ਹੈਗਾ ਅਠਾਨਵੇਂ ਸੱਤ ਇੱਕੀ ਚੁਰਾਨਵੇਂ ਜ਼ੀਰੋ ਸੰਤਾਲੀ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੋਵੇਂ ਨੰਬਰ ਸਕਰੀਨ ਤੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।